ਮੈਨੂੰ ਰਾਹੁਲ ਬਾਰੇ ਤਾਂ ਨਹੀਂ ਮੈਂ ਕਹਿ ਸਕਦਾ, ਮੈਂ ਬਿੱਟੂ ਬਾਰੇ ਤਾਂ ਸਭ ਨੂੰ ਪਤਾ ਪੰਜਾਬ ਵਾਲਿਆਂ ਨੂੰ ਵੀ ਉਹ ਕਿਹੋ ਜਿਹੀ ਨਸਲ ਦਾ ਘੋੜਾ ਆ। ਮੈਂ ਤਾਂ ਕਦੀ ਸੱਚੀ ਗੱਲ ਹੈ ਉਹਦੇ 'ਤੇ ਬਹੁਤਾ ਯਕੀਨ ਨਹੀਂ ਕਰਦਾ, ਕਿਉਂਕਿ ਉਹ ਪਤਾ ਹੀ ਨਹੀਂ ਕਿਹੜੀ ਲੈਅ 'ਚ ਬੋਲਦਾ, ਕਿਹੜੇ ਸਿਰੇ ਤੋਂ ਬੋਲਦਾ ਹੈਗਾ। ਕਿਉਂਕਿ ਜੇ ਉਹਦੀਆਂ ਮੈਂ ਪੰਜ ਚਾਰ ਕਿਤੇ ਸਟੇਟਮੈਂਟ ਸੁਣ ਲਵਾਂ ਤਾਂ ਮੈਨੂੰ ਖੁਦ ਕਨਫਿਊਜ਼ ਹੋ ਜਾਂਦਾ ਵੀ ਉਹ ਚਾਹੁੰਦਾ ਕੀ ਹੈ।
नहीं, अगर बात की जाए तो उन्होंने ये भी लिखा है कि जब उपराष्ट्रपति के चुनाव थे तब भी वह हॉलीडे पे थे और जब पंजाब में बाढ़ग्रस्त बाढ़ आई हुई थी तब भी वो नहीं आए, तो अब क्या यहाँ पर सिर्फ राजनीति करने आ रहे हैं?
वो बिट्टू जी को पूछना कि मोदी जी को पूछो, आजकल उनका राहुल जी के नाम पे क्या हाल होता है।
तो परसों क्योंकि सुनील जाखड़ और बिट्टू ने पीसी भी की थी, तो बिट्टू ने ये कहा है कि जब चरणजीत सिंह चन्नी मुख्यमंत्री थे तब प्रधानमंत्री का जो दौरा था वो रोका गया था पुलिस लगाकर, और दूसरा उन्होंने कहा कि वही सेम जो है आम आदमी पार्टी कर रही है।
एक्चुअली कुछ कुछ रोका नहीं गया था वहाँ, इनसे भीड़ नहीं इकट्ठी हुई वहाँ, पाँच हज़ार से बंदा ज़्यादा नहीं था, इनका टारगेट पचास साठ हज़ार का था। वो इन्होंने एक, क्योंकि ड्रामे में तो ये हुए आम आदमी पार्टी हुई, ये बहुत बड़े ड्रामेबाज है और अभी देश को पता चल चुका है कि ये कितने तमाशबीन हैं, ये ज़्यादा दिन इस देश में चलेगा नहीं।
ਤੇ ਜਿੱਦਾਂ ਪਿਛਲੇ ਦਿਨੀ ਮੋਦੀ ਜੀ ਅਹ, ਪੰਜਾਬ ਦੇ ਦੌਰੇ ਤੇ ਰਹੇ ਨੇ, ਸਾਰਾ ਕੁਝ ਦੇਖ ਕੇ ਗਏ ਆ, ਅਨਾਉਂਸਮੈਂਟ ਵੀ ਕਰ ਗਏ ਆ, ਸੋਲਾਂ ਸੌ ਕਰੋੜ ਵੀ।
सोलह सौ करोड़ पैकेज दे के गए हैं।
ਕੁਝ ਲੱਗਦਾ ਕਿ ਸਤਾਈ ਦੇ ਵਿੱਚ ਕੁਝ ਖਾਸ ਫਰਕ ਪੈਣ ਵਾਲਾ ਵੋਟਾਂ ਨੂੰ ਲੈ ਕੇ?
ਨਹੀਂ, ਕੁਛ ਫਰਕ ਨਹੀਂ ਪੈਣ ਵਾਲਾ। ਲੋਕਾਂ ਦੀ ਨਫ਼ਰਤ ਜਿਹੜੀ ਬੀਜੇਪੀ ਪ੍ਰਤੀ ਹੋਰ ਵੱਧ ਰਹੀ ਹੈ, ਕਿਉਂਕਿ ਅਸਲੀ ਗੱਲ ਹੈ ਇਹਨਾਂ ਦੇ ਦੋ ਚਿਹਰੇ ਆ।
ਹੂੰ।
ਇੱਕ ਚਿਹਰਾ ਉਹ ਆ ਜਿਹੜਾ ਫੇਸ ਵੈਲਿਊ ਰੱਖਦੇ ਆ, ਇੱਕ ਚਿਹਰਾ ਉਹ ਆ ਜਿਹੜਾ ਪੰਜਾਬ ਵਿਰੋਧੀ ਕੰਮ ਕਰਦੇ ਆ। ਸੋ ਇਹ ਅਸਲੀ ਇਸ ਕਰਕੇ ਲੋਕੀ ਇਹਨਾਂ ਨੂੰ ਪਛਾਣ ਗਏ, ਕਿਉਂਕਿ ਚਾਹੇ ਜਿਹੜਾ ਕਿਸਾਨੀ ਦੇ ਤਿੰਨ ਕਾਲੇ ਕਾਨੂੰਨ ਸੀ, ਚਾਹੇ ਕਿਸਾਨਾਂ ਨੂੰ ਜਿਹੜਾ ਧਰਨਾ ਲੱਗਾ ਸੀ ਉਹਦੇ ਵਿੱਚ ਸ਼ੁਭਕਰਨ ਦੀ ਜਿਹੜੀ ਗੋਲੀ ਨਾਲ ਮੌਤ ਹੋਈ ਸੀ, ਇਹ ਸਾਰਾ ਕੁਛ ਉਹਦੇ ਤੋਂ ਬਾਅਦ ਉਠਾਉਣਾ, ਇਹ ਸਾਰਾ ਕੁਛ ਬੀਜੇਪੀ ਨੇ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਕੀਤਾ ਔਰ ਲੋਕਾਂ ਨੂੰ ਸਾਰਿਆਂ ਨੂੰ ਇਸ ਗੱਲ ਦੀ ਕਲੈਰਿਟੀ ਹੈਗੀ ਹੈ ਕਿ
ਨਹੀਂ, ਜਿਸ ਤਰ੍ਹਾਂ ਕੈਗ ਦੀ ਰਿਪੋਰਟ ਪੇਸ਼ ਕੀਤੀ ਹੈ ਵੀ ਇੰਨੇ ਸੌ ਕਰੋੜ ਰੁਪਇਆ ਸਟੇਟ ਡਿਜ਼ਾਸਟਰ ਫੰਡ ਦਾ ਜਿਹੜਾ ਪਿਆ ਬਾਰਾਂ ਸੌ ਕਰੋੜ ਰੁਪਇਆ ਪਿਆ, ਸੋਲਾਂ ਸੌ ਰੁਪਇਆ ਉਹਨਾਂ ਵੱਲੋਂ ਦੇ ਦਿੱਤਾ ਗਿਆ ਹੈਗਾ, ਪਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਕੁਛ ਹੋਰ ਹੀ ਕਹਿ ਰਹੇ ਨੇ, ਉਹ ਕਹਿੰਦੇ ਇੰਨਾ ਹੈ ਹੀ ਨਹੀਂ।
ਐਕਚੁਅਲੀ ਅਸਲੀ ਗੱਲ ਹੈ ਇਹਨਾਂ ਨੂੰ ਪਬਲਿਕ ਦੇ ਵਿੱਚ ਵਾਈਟ ਪੇਪਰ ਲੈ ਕੇ ਆਉਣਾ ਚਾਹੀਦਾ ਦੋਨਾਂ ਸਰਕਾਰਾਂ ਨੂੰ, ਕਿਉਂਕਿ ਬਲੇਮ ਗੇਮ ਹੈ।
ਹੂੰ।
ਲੇਕਿਨ ਅਲਟੀਮੇਟਲੀ ਮੈਂ ਇਹਨਾਂ ਬਲੇਮ ਗੇਮ ਦੇ ਵਿੱਚ ਨਹੀਂ ਪੈਂਦਾ। ਅਲਟੀਮੇਟਲੀ ਸਾਡੇ ਪੰਜਾਬ ਦਾ ਨੁਕਸਾਨ ਬਹੁਤ ਹੋਇਆ, ਜਿਹਦੀ ਭਰਪਾਈ ਜਿਹੜੀ ਹੋਣੀ ਚਾਹੀਦੀ।
ਨਹੀਂ, ਜੇ ਮੈਂ ਗੱਲ ਕਰਾਂ ਭਗਤ ਸਿੰਘ ਜੀ, ਪਿਛਲੀ ਦਫਾ ਬਾਈ ਤੋਂ ਪਹਿਲਾਂ ਤੁਹਾਡੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਉਦੋਂ ਕਿੰਨਾ ਕੁ ਸਟੇਟ ਡਿਵੈਲਪਮੈਂਟ ਫੰਡ ਫੰਡ ਜਿਹੜਾ ਸੀਗਾ ਪਿਆ ਸੀਗਾ ਖਜ਼ਾਨੇ ਦੇ ਵਿੱਚ?
ਦੇਖੋ, ਮੈਨੂੰ ਐਗਜ਼ੈਕਟਲੀ ਮੈਂ ਕਹਾਂ ਕਿ ਮੈਨੂੰ ਉਦੋਂ ਬਾਰੇ ਪਤਾ ਨਹੀਂ ਹੈਗਾ, ਲੇਕਿਨ ਅਲਟੀਮੇਟਲੀ ਹੁਣ ਜੋ ਹਾਲਾਤ ਹੈਗੇ ਆ ਇਹਦੇ ਵਿੱਚ ਸਾਨੂੰ ਐਗਜ਼ੈਕਟਲੀ ਇਮੀਡੀਏਟਲੀ ਮਦਦ ਕਰਨ ਦੀ ਜ਼ਰੂਰਤ ਹੈਗੀ ਆ, ਜਿਹੜੀ ਕਿ ਦੋਨੇ ਸਰਕਾਰਾਂ ਨਹੀਂ ਕਰ ਰਹੀਆਂ।
ਹੂੰ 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 ਹੂੰ। ਉਹ ਤਾਂ ਹਜੇ ਰੇਸ਼ੋ ਦੇ ਵਿੱਚ ਹੀ ਫਸੇ ਹੋਏ ਆ, ਉਹ ਕੁਛ ਕਹਿ ਰਹੇ, ਉਹ ਕੁਛ ਕਹਿ ਰਹੇ।
ਐਕਚੁਅਲੀ ਉਹ ਤਾਂ ਇੰਨੀ ਕਲੈਰਿਟੀ ਵੀ ਹੈ ਨਹੀਂ ਕਿ ਹਾਂ ਵੀ ਅਸੀਂ ਕਰਨਾ ਕੀ ਹੈਗਾ।
ਹੂੰ ਹੂੰ ਕੀ ਹੈਗਾ,
ਇਹ ਸਿਰਫ ਸਟੇਟਮੈਂਟ ਆ, ਸਟੇਟਮੈਂਟਾਂ ਤੋਂ ਇਲਾਵਾ ਕੁਛ ਨਹੀਂ।
ਕਿਉਂਕਿ ਇੱਕ ਸੌ ਦੋ ਕਰੋੜ ਰੁਪਈਆ ਤਾਂ ਇਲੈਕਟ੍ਰੀਸਿਟੀ ਦਾ ਪੀ ਐਸ ਪੀ ਸੀ ਐਲ ਲਈ ਆ ਗਿਆ, ਕਿਉਂਕਿ ਇੰਨਾ ਕੁ ਨੁਕਸਾਨ ਹੋ ਚੁੱਕਾ।
ਨਹੀਂ, ਉਹ ਨੁਕਸਾਨ ਤਾਂ ਬਹੁਤ ਹੋਇਆ ਹੈਗਾ, ਲੇਕਿਨ ਅਨਫੋਰਚੂਨੇਟਲੀ ਇਹਨਾਂ ਨੂੰ ਇਹ ਕਿਉਂਕਿ ਇਵੈਂਟ ਕ੍ਰੀਏਟਰ ਹੈਗੇ ਆ, ਇਹ ਇਹਨਾਂ ਨੂੰ ਹੜ੍ਹ ਵੀ ਜਿਹੜਾ ਇਵੈਂਟ ਲੱਗਦਾ।
ਹੂੰ।
ਉਸ ਇਵੈਂਟ ਦੇ ਵਿੱਚ ਕਦੇ ਕਿਤੇ ਹਸਪੀਟਲ ਚਲੇ ਜਾਣਾ, ਕਿਤੇ ਹੋਰ ਕਰ ਲੈਣਾ।
ਮੈਂ ਦੁਬਾਰਾ ਫਿਰ ਉਸੇ ਕੁਐਸਚਨ ਤੇ ਆਉਣਾ ਜਿਹੜਾ ਅ, ਚੱਲ ਰਿਹਾ ਹੈਗਾ ਕ੍ਰਿਕਟ ਮੈਚ ਨੂੰ ਲੈ ਕੇ। ਦਿਲਜੀਤ ਦੋਸਾਂਝ ਦੇ ਬਾਰੇ ਜਦੋਂ ਫਿਲਮ ਆਈ ਸੀਗੀ, ਉਦੋਂ ਰਵੱਈਆ ਕੁਝ ਹੋਰ ਸੀਗਾ, ਹੁਣ ਰਵੱਈਆ ਕੁਝ ਹੋਰ ਹੈਗਾ। ਉਦੋਂ ਦਿਲਜੀਤ ਦੋਸਾਂਝ ਨੂੰ ਗੱਦਾਰ ਵੀ ਕਹਿ ਦਿੱਤਾ ਗਿਆ ਸੀਗਾ।
ਉਹ ਚਲੋ ਇਹਨਾਂ ਦੀਆਂ I T teams ਹੈਗੀਆਂ, ਉਹ ਟਰੋਲਿੰਗ ਕਰਦੀਆਂ ਰਹਿੰਦੀਆਂ, ਇਹਨਾਂ ਚੀਜ਼ਾਂ ਨਾਲ ਹੁਣ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ। ਪਰ ਅਲਟੀਮੇਟਲੀ ਇਹਨਾਂ ਲੋਕਾਂ ਦਾ ਅਸਲੀ ਚਿਹਰਾ ਜਿਹੜਾ ਹੁਣ ਲੋਕੀ ਪਛਾਣਨ ਲੱਗ ਪਏ। ਜਿਹੜੇ ਕਿਸੇ ਟਾਈਮ ਮੋਦੀ ਦੇ ਭਗਤ ਹੁੰਦੇ ਸੀ, ਉਹਨਾਂ ਦੀ ਹੁਣ ਜਦੋਂ ਜੇਬ ਜਿਹੜੀ ਆ ਉਹ ਬਿਲਕੁਲ ਥੱਲੜੇ ਲੈਵਲ 'ਤੇ ਜਾ ਪਹੁੰਚੀ ਆ, ਅਤੇ ਹੁਣ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਣ ਲੱਗ ਪਿਆ ਵੀ ਅਸੀਂ ਇਕੱਲੇ ਭਗਤ ਨਹੀਂ ਹੈਗੇ, ਕਮ ਸੇ ਕਮ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਹੈਗੀਆਂ ਉਹਦਾ ਜੇ ਹੱਲ ਕੱਢਣਾ ਤੇ ਉਹ ਇਹਨਾਂ ਕੋਲ ਨਹੀਂ।